ਬਹੁਤ ਧੰਨਵਾਦ ਜੀ।
ਜਿੱਥੇ ਆਪਾਂ ਰਾਜਨੀਤੀ ਦੀਆਂ ਗੱਲਾਂ ਕਰਾਂਗੇ, ਪੂਰੇ ਭਾਰਤ ਦੇ ਵਿੱਚੋਂ ਵੀ ਬਹੁਤ ਸਾਰੀਆਂ ਨੈਸ਼ਨਲ ਲੈਵਲ ਦੀਆਂ ਨਿਊਜ਼ ਉਹ ਵੀ ਆਪਾਂ ਕਵਰ ਕਰਾਂਗੇ। ਇੱਕ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ ਜਿਹੜੇ ਸ਼ਹੀਦੀ ਦਿਹਾੜੇ ਮਨਾਏ ਜਾਣੇ ਨੇ ਔਰ ਲਈ ਸ਼ੁਰੂ ਵੀ ਹੋਵੇ, ਇੱਕ ਰੰਗਤ ਨਵੀਂ ਦਿੱਤੀ ਜਾ ਰਹੀ ਆ ਗਾਉਣ ਵਾਲਿਆਂ ਨੂੰ ਲਾ ਲਾ ਕੇ। ਅਸੀਂ ਕਿਸੇ ਦੇ ਵਿਰੋਧ 'ਚ ਨਹੀਂ ਹੁੰਦੇ ਹੈਗੇ, ਉਤਸਤ ਕਰਨੀ ਉਹ ਵੱਖਰੀਆਂ ਚੀਜ਼ਾਂ ਨੇ। ਜਦੋਂ ਸਟੇਜਾਂ ਲਾਉਣੀਆਂ ਨੇ, ਫਿਰ ਜਿੱਦਾਂ ਆਪਾਂ ਨੂੰ ਪਤਾ ਜੰਮੂ ਦੇ ਵਿੱਚ ਕਾਂਡ ਹੋਇਆ ਸੀਗਾ, ਵੀਰ ਸਿੰਘ ਹੁਣ ਇੱਕ ਵਧੀਆ ਕਲਾਕਾਰ ਹੈ, ਉਹਨੂੰ ਕਹਿੰਦਾ ਮੈਨੂੰ ਵੀ ਨਹੀਂ ਪਤਾ ਲੱਗਿਆ। ਫਿਰ ਉਹ ਤੋਂ ਬਾਅਦ ਕਿੱਦਾਂ ਦੇ ਉੱਥੇ ਗਾਉਣ ਪਾਣ ਕੀਤਾ ਗਿਆ, ਤੇ ਹੁਣ ਇਹ ਪਤਾ ਨਹੀਂਗਾ ਤੇ ਧੁੰਮੇ ਉਹਨਾਂ ਦੀ ਡਿਊਟੀ ਕਿਹਨਾਂ ਨੇ ਲਾਈ ਆ। ਤੇ ਆਪਾਂ ਨੂੰ ਪਹਿਲਾਂ ਵੀ ਇਹ ਪਤਾ ਵੀ ਧੁੰਮੇ ਹੋਣੀ ਇਲੈਕਸ਼ਨਾਂ 'ਚ ਜਾ ਕੇ ਉੱਥੇ ਬੀਜੇਪੀ ਦੀਆਂ ਰੈਲੀਆਂ ਦੇ ਵਿੱਚ ਜਾ ਕੇ ਸਪੋਰਟ ਕਰਦੇ ਰਹੇ ਨੇ। ਹੁਣ ਸਰਤਾਜ ਉਹਨਾਂ ਦੇ ਗਾਣੇ ਨੂੰ ਲਾਂਚ ਕਰਕੇ ਬੜੇ ਅੱਗੇ, ਮੈਂ ਕਦੇ ਕਿਸੇ ਦੇ ਵਿਰੋਧ 'ਚ ਨਹੀਂ, ਅਸੀਂ ਵੀ ਆਪਣੀ ਕੰਪਨੀ ਵੱਲੋਂ ਇੱਕ ਧਾਰਮਿਕ ਪੇਸ਼ਕਸ਼ ਕਰਾਂਗੇ ਜੀ। ਪਰ ਇਹਨਾਂ ਨੂੰ ਕਿਹਨਾਂ ਨੇ ਵੱਧ ਚੜ੍ਹ ਕੇ ਇਹ ਚੀਜ਼ਾਂ ਕਰਨ ਦੇ ਲਈ, ਜਿੱਦਾਂ ਛੋਟੇ ਸਾਹਿਬਜ਼ਾਦਿਆਂ ਨੂੰ ਇਹਨਾਂ ਨੇ ਕੁਝ ਹੋਰ ਨਾਮ ਦਿੱਤਾ ਸੀਗਾ, ਇਹਨਾਂ ਨੇ ਨੈਸ਼ਨਲ ਲੈਵਲ ਤੇ ਮਿਲਾਉਣਾ ਸੀਗਾ, ਕਿਉਂਕਿ ਸਾਡੇ ਲਈ ਤਾਂ ਸਭ ਤੋਂ ਵੱਡੀਆਂ ਚੀਜ਼ਾਂ, ਸਭ ਤੋਂ ਵੱਡੇ ਨੇ ਜੀ ਉਹ, ਹਾਂਜੀ, ਔਰ ਉਹ ਪਰਮਾਤਮਾ ਹੈ ਸਾਡੇ ਲਈ, ਰੱਬ ਰੂਪ ਹੈ, ਸਾਰਾ ਕੁਝ ਹੈ। ਤੇ ਇਹ ਫਿਰ ਉਹ ਚੀਜ਼ਾਂ ਦੇ ਲਈ ਵੀ ਸਾਡੀ ਰੱਖਿਆ ਦੇ ਲਈ ਸਾਡੇ ਲਈ ਐਂ ਕੀਤਾ ਵੀ, ਮਤਲਬ ਤੁਸੀਂ ਸਮਝੇ ਗਏ ਮੈਂ ਕੀ ਕਹਿਣਾ ਚਾਹੁੰਦਾ।
ਬਿਲਕੁਲ ਭੁਪਿੰਦਰ, ਸ਼ੁਰੂਆਤ ਪਹਿਲਾਂ ਕਰਦੇ ਹਾਂ ਜਿਹੜੀ ਅੱਜ ਦੀ ਮੁੱਖ ਖਬਰ ਹੈਗੀ ਹੈ ਕੰਗਣਾ ਰਣੌਤ ਨਾਲ ਜੁੜੀ ਹੋਈ।
ਜੀ।
ਦਰਅਸਲ ਕੰਗਣਾ ਰਣੌਤ, ਜਿਸ ਨੇ ਜਦੋਂ ਕਿਸਾਨੀ ਅੰਦੋਲਨ ਸੀ 2020-21 ਦੇ ਦੌਰਾਨ ਇੱਕ ਭੱਦੀ ਟਿੱਪਣੀ ਕੀਤੀ ਸੀ ਬੇਬੇ ਮਹਿੰਦਰ ਕੌਰ ਨੂੰ ਲੈ ਕੇ, ਜੋ 70-75 ਸਾਲ ਦੀ ਬਜ਼ੁਰਗ ਔਰਤ ਸੀ, ਕਹਿੰਦੀ ਕਿ ਇਹ ਤਾਂ 100-100 ਰੁਪਏ ਦਿਹਾੜੀ ਤੇ ਆ ਜਾਂਦੀਆਂ ਨੇ। ਉਸ ਤੋਂ ਬਾਅਦ ਕੇਸ ਮਾਣਹਾਨੀ ਦਾ ਪਾਇਆ ਗਿਆ ਬਠਿੰਡਾ ਅਦਾਲਤ ਦੇ ਵਿੱਚ, ਤੇ ਕੰਗਣਾ ਰਣੌਤ ਨੇ ਉਸ ਦੌਰਾਨ 4 ਸਾਲਾਂ ਦੇ ਵਿੱਚ ਉਸ ਬੇਬੇ ਤੋਂ ਕੋਈ ਖੇਦ ਨਾ ਜਤਾਇਆ, ਕੋਈ ਉਸ ਤੇ ਅਹਿਸਾਸ ਨਹੀਂ ਕੀਤਾ ਕਿ ਉਸ ਤੋਂ ਗਲਤੀ ਹੋਈ ਹੈ। ਸਗੋਂ ਪਹਿਲਾਂ ਤਾਂ ਪੰਜਾਬ ਹਰਿਆਣਾ ਹਾਈ ਕੋਰਟ ਚਲੇ ਗਈ ਕਿ ਇਹ ਕੇਸ ਗਲਤ ਹੈ, ਇਹਨੂੰ ਰੱਦ ਕੀਤਾ ਜਾਵੇ। ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹ ਕੇਸ ਰੱਦ ਨਹੀਂ ਕੀਤਾ ਹੈਗਾ। ਫਿਰ ਉਹਨੂੰ ਲੱਗਿਆ ਕਿ ਮੈਂ ਸੁਪਰੀਮ ਕੋਰਟ ਚਲੇ ਜਾਂਦੀ ਹਾਂ, ਉੱਥੋਂ ਮੈਨੂੰ ਰਾਹਤ ਮਿਲ ਜੂ। ਫਿਰ ਸੁਪਰੀਮ ਕੋਰਟ 'ਚ ਪਟੀਸ਼ਨ ਪਾਤੀ ਕਿ ਜੀ ਮੈਨੂੰ ਰਾਹਤ ਦਿੱਤੀ ਜਾਵੇ, ਮੈਂ ਇਹ ਟਵੀਟ ਨਹੀਂ ਸੀ ਕੀਤਾ, ਇਹ ਤਾਂ ਮੈਂ ਰੀਟਵੀਟ ਕੀਤਾ ਸੀਗਾ ਸਿਰਫ, ਇਹ ਤਾਂ ਕਿਸੇ ਹੋਰ ਵੱਲੋਂ ਕੀਤਾ ਹੋਇਆ ਟਵੀਟ ਸੀਗਾ। ਤਾਂ ਫਿਰ ਸੁਪਰੀਮ ਕੋਰਟ ਨੇ ਵੀ ਕਿਹਾ, ਟਿੱਪਣੀ ਕੀਤੀ ਕਿ ਤੁਸੀਂ ਇਕੱਲਾ ਟਵੀਟ ਨਹੀਂ ਕੀਤਾ, ਤੁਸੀਂ ਮਿਰਚ ਮਸਾਲਾ ਵੀ ਲਾਇਆ, ਕਿਉਂਕਿ ਇੱਕ ਤਾਂ ਜਿਹੜੀ ਪਹਿਲਾਂ ਵਰਡਿੰਗ ਸੀਗੀ ਉਹ ਤਾਂ ਲਿਖੀ ਹੋਈ ਸੀ, ਉੱਪਰ ਇਹਨੇ ਆਪਣੀ ਵਰਡਿੰਗ ਵੀ ਲਿਖੀ ਸੀ। ਤਾਂ ਹੁਣ ਉਸ ਤੋਂ ਬਾਅਦ ਫਿਰ ਜਦੋਂ ਬਠਿੰਡਾ ਕੋਰਟ ਦੇ ਵਿੱਚ ਕੇਸ ਸ਼ੁਰੂ ਹੋ ਗਿਆ, ਫਿਰ ਇਹਨੇ ਮੰਗਿਆ ਕਿ ਮੈਨੂੰ ਆਉਣਾ ਨਾ ਪਵੇ ਬਠਿੰਡਾ ਕੋਰਟ ਦੇ ਵਿੱਚ, ਮੇਰੀ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਪੇਸ਼ੀ ਕਰਾ ਦਿਓ, ਮੈਨੂੰ ਖਤਰਾ ਹੋ ਸਕਦਾ ਇੱਥੇ ਸੁਰੱਖਿਆ ਨੂੰ। ਪਰ ਜੱਜ ਮੰਨੇ ਨਹੀਂ ਹੈਗੇ, ਅਦਾਲਤ ਨੇ ਕਿਹਾ ਕਿ ਨਹੀਂ, ਤੁਹਾਨੂੰ ਫਿਜ਼ੀਕਲ ਤੌਰ ਤੇ ਪੇਸ਼ ਹੋਣਾ ਪਵੇਗਾ ਕਿਉਂਕਿ ਤੁਹਾਨੂੰ ਆਪਣੇ ਕੀਤੇ ਦਾ ਅਹਿਸਾਸ ਹੋਣਾ ਚਾਹੀਦਾ। ਤਾਂ ਅੱਜ ਕਾਫੀ ਵੱਡੀ ਲਾਮ ਲਸ਼ਕਰ ਸੁਰੱਖਿਆ ਦੇ ਨਾਲ ਕੰਗਣਾ ਰਣੌਤ ਜਿਹੜੀ ਆ ਬਠਿੰਡਾ ਅਦਾਲਤ ਵਿੱਚ ਪਹੁੰਚੇ।
ਬਾਲੀਵੁੱਡ ਦੀ ਅਦਾਕਾਰਾ ਵੀ ਹੈ, ਕਈ ਫਿਲਮਾਂ ਦੇ ਵਿੱਚ ਵੀ ਉਸਨੇ ਕੰਮ ਕੀਤਾ ਤੇ ਨਾਲ ਹੀ ਇਸ ਵੇਲੇ BJP ਦੀ ਸਾਂਸਦ ਹੈ ਹਿਮਾਚਲ ਦੇ ਮੰਡੀ ਤੋਂ। ਤੇ ਉਹ ਆਪਣੇ ਕੰਟਰੋਵਰਸ਼ੀਅਲ ਬਿਆਨਾਂ ਨੂੰ ਲੈ ਕੇ, ਪੰਜਾਬ ਨੂੰ ਟਾਰਗੇਟ ਕਰਕੇ, ਸਿੱਖਾਂ ਨੂੰ ਟਾਰਗੇਟ ਕਰਕੇ ਬਹੁਤ ਵਿਵਾਦਾਂ ਦੇ ਵਿੱਚ ਰਹਿੰਦੀ ਹੈ। ਪਰ ਹੁਣ ਉਹਨੂੰ ਝੁਕਣਾ ਪਿਆ, ਆਉਣਾ ਪਿਆ। ਬਠਿੰਡਾ ਅਦਾਲਤ ਵਿੱਚ ਪੇਸ਼ੀ ਵੀ ਹੋਈ ਤੇ ਬੇਬੇ ਮਹਿੰਦਰ ਕੌਰ ਤੋਂ ਮਾਫੀ ਵੀ ਉਹਨੇ ਮੰਗੀ। ਅੰਦਰ ਤਾਂ ਉਹਨੇ ਕਿਹਾ ਕਿ ਮੈਂ ਮਾਫੀ ਮੰਗਦੀ ਹਾਂ, ਬਾਹਰ ਆ ਕੇ ਉਹਨੇ ਜ਼ਰੂਰ ਇਹ ਕਿਹਾ ਜੀ ਕਿ ਮੈਨੂੰ ਖੇਦ ਹੈ ਕਿ ਮੇਰੇ ਤੋਂ ਕਿਹਾ ਗਿਆ, ਮੈਂ ਸਤਿਕਾਰ ਕਰਦੀ ਹਾਂ, ਮੈਨੂੰ ਜਾਣਬੁੱਝ ਕੇ ਇਹ ਬਣਾਇਆ ਗਿਆ, ਮੈਂ ਟਵੀਟ ਨਹੀਂ ਸੀ ਕੀਤਾ, ਮੈਂ ਰੀਟਵੀਟ ਕੀਤਾ ਸੀ। ਪਰ ਕੋਰਟ ਦੇ ਵਿੱਚ ਜਾ ਕੇ ਉਹਨੇ ਜਿਹੜਾ ਹਲਫਨਾਮਾ ਦਾਇਰ ਕਰਨਾ ਪੈਂਦਾ ਕਿ ਮੈਂ ਬਿਨਾਂ ਸ਼ਰਤ ਮੁਆਫੀ ਮੰਗਦੀ ਹਾਂ। ਹਾਲਾਂਕਿ ਹੁਣ ਅਗਲੀ ਹੀਅਰਿੰਗ ਹੋਣੀ ਹੈ ਨਵੰਬਰ ਦੇ ਵਿੱਚ, ਹੁਣ ਉਹ ਪਰਿਵਾਰ ਤੈਅ ਕਰੇਗਾ, ਬੇਬੇ ਮਹਿੰਦਰ ਕੌਰ ਤੈਅ ਕਰਨਗੇ, ਉਹਨਾਂ ਦਾ ਪਰਿਵਾਰ ਤੇ ਕਿਸਾਨ ਜਥੇਬੰਦੀਆਂ, ਕੀ ਇਸ ਗੱਲ ਨੂੰ ਮੰਨ ਲਿਆ ਜਾਵੇ ਕਿ ਉਹ ਉਸ ਨੂੰ ਮੁਆਫ ਕਰ ਦਿੱਤਾ ਜਾਵੇ ਜਾਂ ਫਿਰ ਨਹੀਂ, ਇਹ ਹੁਣ ਉਹਨਾਂ ਤੇ ਡਿਪੈਂਡ ਕਰਦਾ। ਪਰ ਸਭ ਤੋਂ ਵੱਡੀ ਗੱਲ ਸੀਗੀ ਕਿ ਉਸ ਨੂੰ ਲੱਗਦਾ ਸੀਗਾ ਕਿ ਉਹ ਵੱਡੀ ਹੈ, ਕਿ ਉਹ ਕੁਝ ਵੀ ਬੋਲ ਸਕਦੀ ਹੈ, ਉਸ ਦਾ ਇਹ ਵਹਿਮ ਜਿਹੜਾ ਹੈ ਉਹ ਨਿਕਲ ਗਿਆ। ਉਹਨੂੰ ਆਉਣਾ ਵੀ ਪਿਆ ਕਿਉਂਕਿ ਪਹਿਲਾਂ ਉਹਨੇ ਹਰ ਹਰਬਾ ਜਰਬਾ ਵਰਤਿਆ। ਪਹਿਲਾਂ ਉਹਨੇ ਅਦਾਲਤ ਦਾ ਰੁਖ ਵੀ ਕੀਤਾ ਕਿ ਇਹ ਕੇਸ ਗਲਤ ਹੈ, ਸੁਪਰੀਮ ਕੋਰਟ ਤੱਕ ਵੀ ਪਹੁੰਚੀ। ਫਿਰ ਉਹਨੂੰ ਲੱਗਿਆ ਕਿ ਮੈਂ ਤਾਂ ਬਾਲੀਵੁੱਡ ਦੀ ਅਦਾਕਾਰਾ ਹਾਂ, ਮੈਂ BJP ਦੀ ਸਾਂਸਦ ਹਾਂ, ਮੈਂ ਕਿਹੜੇ ਅਦਾਲਤ ਦੇ ਅੱਗੇ ਪੇਸ਼ ਹੋਣਾ ਹੈ, ਮੈਂ ਉਹ ਤੋਂ ਪਲੀ ਲੈ ਲੂੰਗੀ ਕਿ ਮੈਨੂੰ ਕੈਮਰੇ ਦੇ ਵਿੱਚ ਹੀ ਵੀਡੀਓ ਕਾਨਫਰੰਸਿੰਗ ਰਾਹੀਂ ਸਿਰਫ ਪੇਸ਼ ਕਰ ਦਿੱਤਾ ਜਾਵੇ। ਪਰ ਅਦਾਲਤ ਦੇ ਵੱਲੋਂ ਉਹਨੂੰ ਕਿਹਾ ਕਿ ਨਿੱਜੀ ਤੌਰ ਤੇ ਪੇਸ਼ ਹੋ। ਅੱਜ ਹੁਣ ਉਹਨਾਂ ਨੇ ਨਿੱਜੀ ਤੌਰ ਤੇ ਪੇਸ਼ ਹੋਏ ਨੇ, ਗਲਤੀ ਮੰਨ ਲਈ ਹੈ ਤੇ ਇੱਕ ਤਰ੍ਹਾਂ ਦੇ ਨਾਲ ਉਹਨੂੰ ਫਿਰ ਇਹ ਫੀਲ ਕਰਵਾਇਆ ਗਿਆ ਕਿ ਜੋ ਤੁਸੀਂ ਪਿਛਲੇ ਸਮੇਂ ਦੇ ਵਿੱਚ ਅੱਜ ਤੋਂ 4 ਸਾਲ ਬਾਅਦ ਕੀਤਾ, ਉਹਦਾ ਭੁਗਤਾਨ ਤੁਹਾਨੂੰ ਕਰਨਾ ਪੈਣਾ ਹੈ। ਤਾਂ ਹੁਣ ਅਗਲੀ ਹੀਅਰਿੰਗ ਹੈ। ਹਾਲਾਂਕਿ ਮੰਨਿਆ ਇਹੀ ਜਾ ਰਿਹਾ ਹੈ ਕਿਉਂਕਿ ਬੀਬੀ ਮਹਿੰਦਰ ਕੌਰ ਵੀ ਕਹਿੰਦੀ ਸੀ ਕਿ ਜੇ ਉਹ ਮਾਫੀ ਮੰਗ ਲਵੇ ਸਾਨੂੰ ਉਹਦੇ ਨਾਲ ਰੌਲਾ ਥੋੜ੍ਹਾ ਸੀ, ਤਾਂ ਉਹਨੂੰ ਦੱਸਣਾ ਹੀ ਹੈ ਕਿ ਤੂੰ ਗਲਤ ਕੀਤਾ ਹੈ ਤੇ ਉਹਦਾ ਵਹਿਮ ਹੀ ਕੱਢਣਾ ਸੀ, ਕੱਢ ਦਿੱਤਾ। ਤੇ ਹੁਣ ਚਲੋ ਅਗਲੀ ਹੀਅਰਿੰਗ ਹੋਏਗੀ, ਦੇਖਣਾ ਹੋਏਗਾ। ਪਰ ਉਹਨੇ ਹੁਣ ਦੁਬਾਰਾ ਕਿਹਾ ਕਿ ਮੈਨੂੰ ਨਿੱਜੀ ਤੌਰ ਤੇ ਪੇਸ਼ ਨਾ ਹੋਣਾ ਪਵੇ, ਉਹ ਵੀ ਉਹਨੇ ਐਪਲੀਕੇਸ਼ਨ ਦੁਬਾਰਾ ਦਿੱਤੀ ਹੈਗੀ ਆ। ਤਾਂ ਅੱਜ ਇਹ ਮੇਜਰ ਡਿਵੈਲਪਮੈਂਟ ਹੈਗੀ ਆ ਕਿਉਂਕਿ ਕੰਗਣਾ ਰਣੌਤ ਚਰਚਿਤ ਅਦਾਕਾਰਾ ਵੀ ਨੇ, MP ਵੀ ਨੇ।
ਜੀ
ਤੁਹਾਨੂੰ ਪਤਾ ਕਿ CISF ਵਾਲੀ ਕਾਂਸਟੇਬਲ ਜਦੋਂ ਏਅਰਪੋਰਟ ਪਹੁੰਚੀ ਸੀ ਕੰਗਣਾ ਰਣੌਤ, ਉਦੋਂ ਵੀ ਥੱਪੜ ਜੜ ਦਿੱਤਾ ਸੀ। ਹੋਰ ਬਹੁਤ ਸਾਰੇ ਬਿਆਨਬਾਜ਼ੀਆਂ ਨੂੰ ਲੈ ਕੇ ਇਹ ਚਰਚਾ ਦੇ ਵਿੱਚ ਵੀ ਰਹੀ, ਵਿਵਾਦਾਂ ਦੇ ਵਿੱਚ ਵੀ ਰਹੀ। ਜੀ
ਤੇ ਹੁਣ ਕਿਤੇ ਕੋਈ ਧੂਏ ਦਾ ਰੌਲਾ ਵੀ ਦੁਬਾਰੇ ਚੱਲ ਰਿਹਾ ਜਾਂ ਵੈਸੇ ਹੀ ਸੋਸ਼ਲ ਮੀਡੀਆ ਤੇ ਵੀਡੀਓਜ਼ ਆ ਜਾਂਦੀਆਂ ਨੇ ਜੀ, ਜਿਹੜਾ ਕਹਿੰਦੇ ਸੀ ਵੀ ਦਿੱਲੀ ਪਹੁੰਚ ਜਾਂਦਾ ਕੁਝ ਹੋਰ?
ਬਿਲਕੁਲ ਭੁਪਿੰਦਰ, ਪਹਿਲਾਂ ਤਾਂ ਸਰਕਾਰ ਆਮ ਆਦਮੀ ਪਾਰਟੀ ਦੀ ਸੀ। ਤੁਹਾਡੇ ਜੇ ਯਾਦ ਹੋਵੇ ਤਾਂ 2017 ਦੇ ਵਿੱਚ, 2022 ਦੇ ਵਿੱਚ ਇੱਕ ਅਰਵਿੰਦ ਕੇਜਰੀਵਾਲ ਹੋਰੀ ਪ੍ਰਚਾਰ ਕਰਦੇ ਹੁੰਦੇ ਸੀ ਕਿ ਅਸੀਂ ਤਾਂ ਜੀ ਪਰਾਲੀ ਦਾ ਹੱਲ ਕੱਢ ਲਿਆ, ਆਹ ਦਵਾਈ ਜੀ ਛਿੜਕ ਦਿਓ, ਐਵੇਂ ਪਰਾਲੀ ਵਿੱਚੇ ਗਲ ਜਾਂਦੀ ਹੈ।
ਹਾਂਜੀ
ਬਹੁਤ ਸਾਰੀਆਂ ਵੀਡੀਓਜ਼ ਤੁਸੀਂ ਹੁਣ ਵੀ ਨੈੱਟ ਤੇ ਪਈਆਂ ਹੋਣਗੀਆਂ। ਇਹ ਸਾਰੇ ਜਿੰਨੇ ਵੀ ਇਸ ਵੇਲੇ ਮੰਤਰੀ ਨੇ, ਜਿੰਨੇ ਇਸ ਵੇਲੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਇਹ ਪਰਾਲੀ ਦੇ ਖੇਤਾਂ ਦੇ ਵਿੱਚ ਜਾ ਕੇ ਉਹ ਛਿੜਕ ਦਿੰਦੇ ਸੀਗੇ ਕਿ ਜੀ ਆਹ ਅਸੀਂ ਕੈਮੀਕਲ ਬਣਾਤਾ ਹੈ ਤੇ ਆਹ ਦੇਖੋ ਜੀ ਪਰਾਲੀ ਤਾਂ ਵਿੱਚੇ ਗਲ ਜਾਂਦੀ ਹੈ, ਅੱਗ ਲਾਉਣ ਦੀ ਵੀ ਲੋੜ ਨਹੀਂ ਪੈਂਦੀ ਹੈਗੀ, ਜਦ ਸਾਡੀ ਸਰਕਾਰ ਆਊਗੀ ਅਸੀਂ ਫਿਰ ਐਵੇਂ ਕਰਿਆ ਕਰਾਂਗੇ। ਹੁਣ ਤਾਂ 3.5 ਸਾਲ ਤੋਂ ਸਰਕਾਰ ਹੈ, ਹੁਣ ਕੋਈ ਉਹੋ ਜਿਹਾ ਕੈਮੀਕਲ ਨਹੀਂ ਦਿੱਤਾ। ਉਹ ਭੁੱਲ ਵੀ ਗਏ ਹੋਣੇ ਵੀ ਅਸੀਂ ਉਹ ਕੈਮੀਕਲ ਬਣਾਇਆ ਸੀਗਾ, ਕਿਉਂਕਿ ਯਾਦਦਾਸ਼ਤ ਲੋਕਾਂ ਨੂੰ ਤਾਂ ਕਹਿੰਦੇ ਆ ਕਮਜ਼ੋਰ ਆ, ਆਪਣੀ ਵੀ ਯਾਦਦਾਸ਼ਤ ਮੈਨੂੰ ਲੱਗਦਾ ਕਮਜ਼ੋਰ ਹੀ ਹੈ। ਦੂਜਾ ਹੁਣ BJP ਦੀ ਸਰਕਾਰ ਦਿੱਲੀ ਦੇ ਵਿੱਚ ਹੈ, ਕਹਿੰਦੇ ਜੀ ਸਾਡੇ ਇੱਥੇ ਪੋਲਿਊਸ਼ਨ ਪੰਜਾਬ ਕਰਕੇ ਹੋ ਰਿਹਾ ਹੈ। ਮਨਜਿੰਦਰ ਸਿੰਘ ਸਿਰਸਾ ਵੀ ਕਹਿੰਦੇ ਨੇ ਜੀ ਵੀ ਪੰਜਾਬ ਦਾ ਬੇੜਾ ਗਰਕ ਆਮ ਆਦਮੀ ਪਾਰਟੀ ਨੇ ਕਰਤਾ, ਜਿਹੜਾ ਮਜਬੂਰ ਕਰ ਰਿਹਾ ਕਿਸਾਨ ਨੂੰ ਪਰਾਲੀ ਨੂੰ ਅੱਗ ਲਾਉਣ ਨੂੰ। ਤੇ ਏਅਰ ਕੁਆਲਿਟੀ ਇੰਡੈਕਸ ਜਿਹੜਾ ਇਹ ਦਿੱਲੀ ਦਾ ਖਰਾਬ ਹੋ ਰਿਹਾ ਹੈ। ਅੱਜ ਰੇਖਾ ਗੁਪਤਾ ਦੀ ਵੀ ਇੱਕ ਸਟੇਟਮੈਂਟ ਸੀਗੀ, ਉਹ ਵੀ ਕਹਿੰਦੀ ਹੈ ਕਿ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ, ਪੰਜਾਬੀਆਂ ਨੂੰ ਵੀ, ਕਿਸਾਨਾਂ ਨੂੰ ਵੀ ਕਿ ਉਹ ਅੱਗ ਨਾ ਲਾਉਣ। ਹਾਲਾਂਕਿ ਤੁਸੀਂ ਦੇਖੋ ਕਿ ਜੇਕਰ ਡਾਟਾ ਦੇਖੋ ਪਿਛਲੇ ਸਾਲਾਂ ਦੇ ਮੁਕਾਬਲੇ, ਜੇ 5 ਸਾਲ ਪਹਿਲਾਂ 20,000 ਕਿਸਾਨ ਅੱਗ ਲਾਉਂਦਾ ਸੀ ਤਾਂ 500 ਤੇ ਰਹਿ ਗਿਆ ਹੈ, ਜਿਹੜੀਆਂ FIRਆਂ ਦਰਜ ਹੋ ਰਹੀਆਂ ਨੇ, ਜੁਰਮਾਨੇ ਕੀਤੇ ਜਾ ਰਹੇ ਨੇ।
ਜੀ।
ਤੇ ਹੁਣ CM ਵੀ ਕਹਿੰਦੇ ਨੇ, ਕਹਿੰਦੇ ਜੀ ਅਸੀਂ ਕਿਹੜੇ ਪਾਈਪ 'ਚ ਪਾ ਕੇ ਭੇਜਦੇ ਹਾਂ ਦਿੱਲੀ ਨੂੰ ਧੂੰਆਂ, ਤੇ ਇਸ ਤਰ੍ਹਾਂ ਦੀ ਗੱਲ ਹੈਗੀ ਆ। ਬਾਕੀ ਦੇਖੋ, ਹੈਪੀ ਸੀਡਰ ਨਹੀਂ ਜੀ,
ਪਰ ਜਿਹੜਾ ਇੰਡੈਕਸ ਜੇ ਤੁਸੀਂ ਚੈੱਕ ਕਰਦੇ ਆ ਏਅਰ ਕੁਆਲਿਟੀ ਦਾ, ਕਿਸੇ ਨੇ ਉਹ ਦੱਸਿਆ ਹੋਊਗਾ ਵੀ ਦੀਵਾਲੀ ਨੂੰ ਕਿੰਨਾ ਸੀਗਾ ਦਿੱਲੀ ਦੇ ਵਿੱਚ?
ਬਿਲਕੁਲ ਭੁਪਿੰਦਰ, ਜ਼ਹਿਰੀਲਾ ਇੰਨਾ ਕਿ ਤੁਸੀਂ ਸਾਹ ਨਹੀਂ ਲੈ ਸਕਦੇ ਹੈਗੇ। 1100-1100, 1200-1200 ਜਿਹੜਾ ਇਹ ਉਹ ਏਅਰ ਕੁਆਲਿਟੀ ਇੰਡੈਕਸ ਸੀਗਾ। ਈਵਨ ਕਿ ਪੰਜਾਬ ਦੇ ਵਿੱਚ ਵੀ ਕਈ ਸ਼ਹਿਰਾਂ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ 1100 ਤੋਂ ਪਾਰ, ਹਾਲਾਂਕਿ 50 ਚਾਹੀਦਾ ਏ, 50 ਨਹੀਂ 100 ਹੋ ਜਾਊਗਾ ਵੱਧ ਤੋਂ ਵੱਧ, 100, 150, 200 ਤੱਕ ਤਾਂ ਚਲੋ ਸਾਹ ਲੈ ਲੈਂਦਾ ਬੰਦਾ ਔਖਾ ਸੌਖਾ।
ਜੀ।
ਤੁਸੀਂ ਦੇਖੋ ਜਿੱਥੇ ਹਜ਼ਾਰ ਹਜ਼ਾਰ, 1100-1100 ਹੋ ਜਾਵੇ, ਲੋਕ ਅਸਥਮਾ ਦੇ ਪੇਸ਼ੈਂਟ, ਜਿਹੜੇ ਸਾਹ ਦੇ ਮਰੀਜ਼, ਕਿੰਨੀਆਂ ਬਿਮਾਰੀਆਂ ਬਣ ਗਿਆ ਹੋਰ। ਤੇ ਇੱਕ ਦੂਜੇ ਤੇ ਦੇਖੋ ਸਵਾਲ ਚੁੱਕਣੇ ਤੋਂ ਸੌਖੇ ਹੋ ਜਾਂਦੇ ਨੇ, ਪਰ ਕੋਈ ਪੱਕਾ ਹੱਲ ਹੀ ਨਹੀਂ। ਈਵਨ ਕਿ ਨਾ ਜਿਹੜੀਆਂ ਜਿਹੜੀਆਂ ਕੰਪਨੀਆਂ ਨੇ ਜਿਨ੍ਹਾਂ ਨੂੰ ਠੇਕਾ ਦਿੱਤਾ ਜਾਂਦਾ ਹੈ ਕਿ ਕੰਪਨੀਆਂ ਜੀ ਇਹ ਬੇਲਰ ਬਣਾਉਂਦੀ ਹੈ, ਬੇਲਰ ਬਣਾ ਕੇ ਫਿਰ ਗੱਠਾਂ ਬਣਾ ਲੈਂਦੀ ਹੈ, ਫਿਰ ਇਹ ਲੈ ਕੇ ਜਾਂਦੀ ਆ। ਕਈ ਪਾਸੇ ਤਾਂ ਕਿਸਾਨਾਂ ਨੇ SDM ਨੂੰ ਮੰਗ ਪੱਤਰ ਦੇ ਦਿੱਤਾ, ਕਹਿੰਦੇ ਜੀ ਮੈਂ ਆਪਣੇ ਕਿਸਾਨ, ਮੈਂ ਆਹ ਫਲਾਣਾ ਕਿਸਾਨ ਆ, ਮੈਂ ਝੋਨਾ ਵੱਢ ਲਿਆ, ਮੇਰੇ ਖੇਤ ਦੇ ਵਿੱਚ ਪਰਾਲੀ ਪਈ ਹੈ, ਮੈਂ 10 ਦਿਨ ਤੁਹਾਨੂੰ ਦਿੰਦਾ ਜੀ, ਤੁਸੀਂ ਇਹ ਸਾਡੀ ਸਾਂਭ ਦਿਓ, ਨਹੀਂ ਤਾਂ ਫਿਰ ਸਾਨੂੰ ਮਜਬੂਰ ਹੋਣਾ ਪਵੇਗਾ। ਹੁਣ ਦੇਖੋ ਸਰਕਾਰ ਨੇ ਕੋਈ ਜਦੋਂ ਮਸ਼ੀਨਰੀ ਨਹੀਂ ਦੇਣੀ ਪ੍ਰੋਪਰ, ਦੇਖੋ ਜਿਹੜਾ ਇੱਕ ਤਾਂ ਹੈਗਾ ਚੰਗਾ ਕਿਸਾਨ ਜਿਹਨੂੰ ਕਹਿ ਦਈਏ ਸਰਦਾ ਪੁੱਜਦਾ, ਉਹ ਤਾਂ ਚਾਰ ਪੈਸੇ ਖਰਚ ਵੀ ਸਕਦਾ ਕਿ ਉਹ ਹੈਪੀ ਸੀਡਰ ਦੇ ਨਾਲ ਜਾਂ ਮਹਿੰਗੀਆਂ ਮਸ਼ੀਨਾਂ ਦੇ ਨਾਲ।
ਜੀ।
ਤੇ ਹੁਣ ਜਿਹੜਾ ਵਿਚਾਰਾ ਗਰੀਬ ਕਿਸਾਨ ਹੈ ਜਿਹਦੇ ਕੋਲੇ ਹੈ ਹੀ 2 ਏਕੜ, 4 ਏਕੜ, 5 ਏਕੜ ਜਗ੍ਹਾ, ਉਹ ਕੀ ਕਰੇਗਾ, ਕਿਵੇਂ ਕਰੇਗਾ?
ਤੁਸੀਂ ਇਹਨਾਂ ਦੇ ਬਿਆਨ ਦੇਖ ਲਓ ਨਾ ਜੀ, ਵੀ ਬਿਆਨ ਜਿਹੜੇ ਇਹਨਾਂ ਦੇ ਪੁਰਾਣੇ, ਜਦੋਂ ਉਹਨਾਂ ਨੇ ਇਲੈਕਸ਼ਨ ਜਿੱਤਣੀ ਸੀ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਕੇਜਰੀਵਾਲ ਹੋਣੀ ਆਪ ਦਾ ਆਪ ਨਵੀਆਂ ਨਵੀਆਂ ਚੀਜ਼ਾਂ ਕੱਢ ਕੇ ਲਿਆਉਂਦੇ ਹੁੰਦੇ ਸੀ, ਪਾਲਿਸੀਆਂ ਕੱਢ।
ਉਹਨੂੰ 8-10 ਹਜ਼ਾਰ ਰੁਪਏ ਲੱਗ ਜਾਂਦਾ।
ਹੁਣ ਉਹ ਦੇਖ ਲਓ, ਮੈਂ ਦੁਬਾਰੇ ਬੈਕ ਟੂ ਤਰਨਤਾਰਨ ਸੀਟ ਵੱਲ ਆਉਣਾ ਚਾਹੁੰਦਾ ਹੈ, ਤੇ ਉਹ ਸਿਸੋਦੀਆ ਉਹਨਾਂ ਦਾ ਮੈਂ ਬਿਆਨ ਸੁਣ ਰਿਹਾ ਸੀਗਾ, ਜੇ ਨਸ਼ਾ ਮੁਕਤ ਕਰਨਾ ਤਾਂ ਇਹਨਾਂ ਨੂੰ ਜਿਤਾਓ, ਉਹ ਕਰੋ। ਇਹ ਤਾਂ ਸੁਣ ਕੇ ਹਾਸਾ ਹੋ ਜਾਂਦਾ ਹੈ ਵੀ 4 ਸਾਲ ਲੰਘ ਚੱਲੇ, ਉਹ ਤਾਂ ਤੁਸੀਂ ਤਾਂ ਕਹਿੰਦੇ ਸੀ ਮਹੀਨੇ ਦੇ ਵਿੱਚ ਲੱਕ ਤੋੜ ਦਾਂਗੇ, ਆ ਕਰ ਦਾਂਗੇ। ਇਹ ਤਾਂ ਮਤਲਬ ਇਹ ਮੰਨੀ ਜਾਂਦੇ ਆਪੇ ਵੀ ਨਸ਼ਾ ਹੈਗਾ ਬਹੁਤ।
ਬਿਲਕੁਲ ਭੁਪਿੰਦਰ, ਦੇਖੋ ਮੈਂ ਫਿਰ ਇਹ ਤੋਂ ਕੰਟੀਨਿਊ ਵੀ ਕਰਦਾ ਕਿ ਮਾਨਸਾ ਦੇ ਵਿੱਚ ਇੱਕ ਮਤਲਬ ਮਾਤਾ ਪਿਤਾ ਕਹਿ ਲਈਏ ਜਾਂ ਪਤੀ ਪਤਨੀ ਕਹਿ ਲਈਏ, ਉਹਨਾਂ ਨੇ ਆਪਣਾ 6 ਮਹੀਨੇ ਦਾ ਬੱਚਾ ਵੇਚਤਾ, ਚਿੱਟੇ ਦੇ ਆਦੀ ਸੀਗੇ। ਈਵਨ ਕਿ ਉਹ ਸਟੇਟ ਲੈਵਲ ਦੀ ਖਿਡਾਰਨ ਸੀਗੀ ਲੜਕੀ, ਤੇ ਉਸ ਦੀ ਇੰਸਟਾ ਤੇ ਕਿਸੇ ਦੇ ਨਾਲ ਦੋਸਤੀ ਹੋ ਗਈ, ਉਹਨੇ ਵਿਆਹ ਕਰਾ ਲਿਆ, ਉਹ ਵੀ ਨਸ਼ੇੜੀ ਸੀ, ਬਾਅਦ ਚੋਂ ਘਰ ਵਾਲੀ ਨੂੰ ਵੀ ਨਸ਼ੇ ਤੇ ਲਾਤਾ, ਦੋਵੇਂ ਜਾਣੇ ਨਸ਼ਾ ਕਰਨ ਲੱਗ ਗਏ, ਘਰ ਦਾ ਸਾਰਾ ਸਮਾਨ ਵੇਚਤਾ, ਫਿਰ ਬੱਚਾ ਹੋ ਗਿਆ।
ਵਾਹਿਗੁਰੂ।
ਫਿਰ 6 ਮਹੀਨੇ ਦਾ ਹੋਇਆ ਤਾਂ 1,80,000 ਚ ਵੇਚਤਾ। ਤੇ ਉਹ ਮੰਨਦੇ ਨੇ ਕਿ ਹਾਂਜੀ 1,80,000 ਚ ਅਸੀਂ ਬੱਚਾ ਵੇਚਿਆ ਕਿ ਸਾਤੋਂ ਪਾਲਣ ਪੋਸ਼ਣ ਨਹੀਂ ਸੀ ਹੁੰਦਾ। ਉਹ ਕਹਿੰਦੀ ਮੈਂ ਚਿੱਟਾ ਲਾ ਕੇ ਪੈ ਜਾਂਦੀ ਸੀ, ਮੈਨੂੰ ਪਤਾ ਨਹੀਂ ਸੀ ਲੱਗਦਾ ਹੈਗਾ, ਸੁੱਧ ਬੁੱਧ ਨਹੀਂ ਸੀ ਰਹਿੰਦੀ ਹੈਗੀ। ਤਾਂ ਹੁਣ ਥੋੜ੍ਹਾ ਜਿਹਾ ਠੀਕ ਹੋਏ ਨੇ, ਹੁਣ ਉਹ ਕਹਿੰਦੇ ਸਾਨੂੰ ਬੱਚਾ ਵਾਪਸ ਦਵਾਓ। ਪੁਲਿਸ ਕੋਲ ਪਹੁੰਚੇ ਨੇ, ਪੁਲਿਸ ਨੇ ਪਰਚਾ ਦਰਜ ਕਰਿਆ। ਤਾਂ ਹਾਲਾਤ ਇਹ ਨੇ ਕਿ ਆਪਣਾ ਬੱਚਾ, ਜਿਗਰ ਦਾ ਟੋਟਾ, ਆਪਣਾ ਹੀ ਬੱਚਾ 1,80,000 ਚ ਵੇਚਤਾ ਚਿੱਟੇ ਦੇ ਲਈ। ਤਾਂ ਹੁਣ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਕਿ ਚਿੱਟਾ ਕਿੰਨਾ ਕੁ ਬੰਦ ਹੋਇਆ।
ਫਿਰ ਇਹ ਕਿਹੜੀ ਡਿਵੈਲਪਮੈਂਟ ਦੀਆਂ ਗੱਲਾਂ ਕਰੀ ਜਾਂਦੇ ਨੇ ਜੀ? ਕਿਹੜੀਆਂ ਡਿਵੈਲਪਮੈਂਟ ਦੀਆਂ, ਚਿਕਿਤਸਾ ਪ੍ਰਣਾਲੀ ਨੂੰ ਲੈ ਕੇ, ਹੋਰ ਚੀਜ਼ਾਂ ਨੂੰ ਲੈ ਕੇ, ਔਰ ਲੋਕਾਂ 'ਚ ਆਉਣਾ ਨਹੀਂ, ਮਾੜਾ ਜਿਹਾ ਗੱਡੀ 'ਚੋਂ ਨਿਕਲ ਕੇ ਬੋਲ ਕੇ ਜੇ ਮੀਡੀਆ ਪੁੱਛਦਾ ਤਾਂ ਉਹਨੂੰ ਉਲਟ ਪੈ ਜਾਣਾ। ਉਹੀ ਬੰਦਾ ਜਿਹੜਾ ਕਹਿੰਦਾ ਸੀ ਮੈਂ ਤਾਂ ਸੱਥਾਂ 'ਚ ਬਹਿ ਜਾਊਂਗਾ, ਮੈਂ ਤਾਂ ਲੋਕਾਂ ਦੇ ਘਰਾਂ 'ਚ ਆ ਜਾਇਆ ਕਰੂੰਗਾ।
ਬਿਲਕੁਲ, ਹੁਣ ਤਰਨ ਤਾਰਨ ਦੀ ਗੱਲ ਕੀਤੀ ਹੈ। ਪਹਿਲਾਂ ਕਹਿੰਦੇ ਜੀ ਹਰਮੀਤ ਸਿੰਘ ਸੰਧੂ ਨੂੰ ਜੇਕਰ ਤੁਸੀਂ ਵੋਟ ਪਾਉਂਗੇ, ਜਦੋਂ ਅਕਾਲੀ ਦਲ ਦਾ ਕੈਂਡੀਡੇਟ ਸੀਗਾ, ਤਾਂ ਇਹ ਤਾਂ ਗੈਂਗਸਟਰਾਂ ਨੂੰ ਜਾਊਗੀ ਵੋਟ, ਇਹ ਤਾਂ ਨਸ਼ੇ ਦੇ ਸੌਦਾਗਰਾਂ ਨੂੰ ਜਾਊਗੀ। ਹੁਣ ਕਹਿੰਦੇ ਇਹ ਸਾਡੇ ਵੱਲ ਆ ਗਿਆ, ਜੇ ਹੁਣ ਤੁਸੀਂ ਦੂਜਿਆਂ ਨੂੰ ਪਾਈ ਤਾਂ ਫਿਰ ਉੱਧਰ ਜਾਊਗੀ ਗੈਂਗਸਟਰਾਂ ਤੇ ਨਸ਼ੇ ਦੇ ਸੌਦਾਗਰਾਂ ਵੱਲ, ਤੁਸੀਂ ਸਾਨੂੰ ਪਾਓ। ਹਰਮੀਤ ਸਿੰਘ ਸੰਧੂ ਇਹਨਾਂ ਵੱਲ ਆ ਗਿਆ। ਹੁਣ ਪਤਾ ਨਹੀਂ ਲੱਗਦਾ ਲੋਕਾਂ ਨੂੰ ਕਿ ਕਿੱਧਰ ਵੋਟ ਪਾਈਏ, ਕਿ ਜਿਹੜਾ ਇਹ ਕਹਿੰਦੇ ਨੇ ਇਹਨਾਂ ਦੀ ਮੰਨੀਏ ਕਿ ਜਿਹੜਾ ਪਹਿਲਾਂ ਕਹਿੰਦੇ ਸੀਗੇ ਉਹ ਗਲਤ ਸੀਗਾ ਜਾਂ ਹੁਣ ਵਾਲਾ ਗਲਤ ਹੈ। ਸੋ ਇਹ ਸਾਰੀਆਂ ਚੀਜ਼ਾਂ ਨੇ, ਲੋਕ ਤਾਂ ਸਭ ਸਮਝਦੇ ਨੇ, ਸਾਰਾ ਪਤਾ ਹੈ ਸਾਰਿਆਂ ਨੂੰ, ਜੱਗ ਜ਼ਾਹਿਰ ਹੈ। ਤੇ ਸਰਕਾਰ ਜਿਹੜੀ ਆ ਉਹਨਾਂ ਨੂੰ ਲੱਗਦਾ ਹੈ ਕਿ ਲੋਕਾਂ ਨੂੰ ਕੁਝ ਪਤਾ ਨਹੀਂ ਲੱਗਦਾ ਹੈਗਾ, ਪਰ ਇਹ ਜੱਗ ਜ਼ਾਹਿਰ ਹੈਗਾ ਏ।
ਇੱਕ ਗਰਾਊਂਡ ਲੈਵਲ ਤੇ ਕੋਈ ਹੋਰ ਇਦਾਂ ਦੀ ਛੋਟੀਆਂ ਕੋਈ ਖਬਰਾਂ ਹੋਣ।
ਤੇ
ਇੱਕ ਖਮਾਣੋ ਨਾਲ ਜੁੜੀ ਹੋਈ ਇੱਕ ਵਾਰਦਾਤ ਹੋਈ ਹੈ, ਮੈਨੂੰ ਵੀ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗੀ ਹੈ, ਤੇ ਉਹਦੀ ਕੋਈ ਅਪਡੇਟ ਹੈ ਤੁਹਾਡੇ ਕੋਲ? ਲੜਕੇ ਦਾ ਕਤਲ ਕੀਤਾ ਗਿਆ ਹੈ ਜੀ ਦੀਵਾਲੀ ਤੋਂ ਦੂਸਰੇ ਦਿਨ ਸ਼ਾਇਦ।
ਹਾਂਜੀ ਭੁਪਿੰਦਰ, ਉਹ ਦੀਵਾਲੀ ਤੋਂ ਦੂਜੇ ਦਿਨ ਇੱਕ ਮਰਡਰ ਹੋਇਆ ਖਮਾਣੋ ਦੇ ਵਿੱਚ। ਉਹ ਅਸਲ 'ਚ ਪੁਰਾਣੀ ਰੰਜਿਸ਼ ਸੀਗੀ ਤੇ ਉਹ ਸ਼ਖਸ ਪਹਿਲੇ ਦਿਨ ਵੀ ਜਿਹਨੇ ਮਾਰਿਆ ਇਹ ਬੰਦਾ, ਉਹ ਪਹਿਲਾਂ ਵੀ ਧਮਕੀ ਦੇ ਕੇ ਗਿਆ ਸੀ ਕਿ ਤੈਨੂੰ ਮੈਂ ਮਾਰਨਾ ਹੀ ਮਾਰਨਾ ਹੈ। ਤੇ ਜਦੋਂ ਉਹ ਦੂਸਰਾ ਆਪਸ 'ਚ ਗੁਆਂਢੀ ਉਹ ਲੱਗਦੇ ਨੇ, ਤੇ ਜਦੋਂ ਦੂਜਾ ਬੰਦਾ ਸਵੇਰੇ ਕੁੱਤਾ ਘੁਮਾ ਰਿਹਾ ਸੀਗਾ, ਸੈਰ ਕਰ ਰਿਹਾ ਸੀਗਾ, ਉਦੋਂ ਹੀ ਉਹਨੇ ਤੇਜ਼ਧਾਰ ਹਥਿਆਰ ਨਾਲ ਵਾਰ ਕਰਤਾ। ਜਿਹੜਾ ਮਾਰਿਆ ਗਿਆ ਸ਼ਖਸ ਹੈ ਉਹ 3 ਬੱਚਿਆਂ ਦਾ ਪਿਓ ਸੀਗਾ ਤੇ ਹੁਣ ਜਿਹੜਾ ਕਾਤਲ ਹੈ ਉਹ ਫਰਾਰ ਹੈ। ਉਸ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਖਮਾਣੋ ਦੇ ਵਿੱਚ ਤੇ ਮੰਗ ਕੀਤੀ ਗਈ ਕਿ ਸਖਤ ਕਾਰਵਾਈ ਹੋਵੇ, ਫੜੋ ਉਹਨੂੰ। ਪਰ ਹਾਲੇ ਤੱਕ ਜਿਹੜੀ ਮੇਰੇ ਕੋਲ ਹੁਣ ਤੱਕ ਦੀ ਜਾਣਕਾਰੀ ਹੈ ਉਹ ਇਹੀ ਹੈ ਕਿ ਉਹ ਹਾਲੇ ਵੀ ਫਰਾਰ ਹੈਗਾ। ਤੇ ਇਸ ਤਰ੍ਹਾਂ ਦੀ ਵਾਰਦਾਤ ਤਾਂ ਕੋਈ ਇੱਕ ਥੋੜ੍ਹੋ ਨਹੀਂ ਪੰਜਾਬ ਦੇ ਵਿੱਚ। ਇਹ ਤਾਂ ਹੁਣ ਰਿਪੋਰਟ ਕਿਉਂਕਿ ਕਿੰਨੀਆਂ ਕੁ ਕਰੋਗੇ ਤੁਸੀਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਤਾਂ ਗੋਲੀ ਚੱਲਣਾ, ਕੋਈ ਰੰਗਦਾਰੀ ਮੰਗਣਾ, ਕੋਈ ਪੈਸੇ ਮੰਗਣਾ, ਕਿਸੇ ਪਾਸਿਓਂ ਤਾਂ ਦੇਖੋ ਬੰਦਾ ਡਰਦਾ ਹੀ ਦੇ ਦਿੰਦਾ ਏ। ਬਹੁਤੀ ਥਾਵਾਂ ਤੇ ਤਾਂ ਰਿਪੋਰਟ ਹੀ ਨਹੀਂ ਹੁੰਦੀ ਹੈਗੀ। ਫਿਰ ਅਗਲੀ ਗੱਲ ਆ ਜਾਂਦੀ ਹੈ ਕਿ ਜਿਹੜੇ ਦਿੰਦੇ ਨਹੀਂ ਉੱਥੇ ਗੋਲੀਆਂ ਚੱਲ ਜਾਂਦੀਆਂ ਨੇ, ਤੇ ਤੀਜੀ ਹੋ ਜਾਂਦੀ ਹੈ ਫਿਰ ਮਰਡਰ ਹੋ ਜਾਂਦੇ ਨੇ। ਪਰ ਸਰਕਾਰ ਤਾਂ ਜਿਵੇਂ ਕਹਿੰਦੇ ਵੀ ਸਿਸਟਮ ਤਾਂ ਰੱਬ ਆਸਰੇ ਹੀ ਚੱਲਦਾ ਹੈ ਕਿ ਜਿਹੜਾ ਬਚ ਗਿਆ ਬਚ ਗਿਆ, ਜਿਹੜਾ ਟੰਗਿਆ ਗਿਆ ਟੰਗਿਆ ਗਿਆ, ਬਸ ਐਂ ਕਹਿ ਲਓ ਸਿਸਟਮ ਜਿਹੜਾ ਜਿਹੜਾ ਇਹੋ ਜਿਹਾ ਸਿਸਟਮ ਚੱਲ ਰਿਹਾ।
ਸਿਸਟਮ ਦਾ। ਸੱਚੀ ਗੱਲ ਆ, ਉਹ ਲੜਕੇ ਜਿਹਦਾ ਕਤਲ ਹੋਇਆ ਹੈ ਜੀ, ਮੈਂ ਦੱਸ ਦਵਾਂ ਇੱਥੇ ਹੀ ਔਨ ਏਅਰ ਏ, ਤੇ ਮੇਰਾ ਕਲਾਸਮੇਟ ਸੀ ਜੀ ਲੜਕਾ, ਔਰ ਬਹੁਤ ਚੰਗਾ ਸੀ।
ਜੀ ਜੀ
ਅਸੀਂ 6ਵੀਂ ਕਲਾਸ ਤੋਂ ਲੈ ਕੇ 12ਵੀਂ ਤੱਕ ਇਕੱਠੇ ਪੜ੍ਹੇ ਹਾਂ ਜੀ। ਔਰ ਜਦੋਂ ਮੈਂ ਵੀ ਇਹ ਖਬਰ ਸੁਣੀ ਤਾਂ ਇੱਕ ਦਿਲ ਦਹਿਲਾਉਣ ਵਾਲੀ ਉਹ ਖਬਰ ਸੀ, ਔਰ ਅੰਦਰ ਤਾਂ ਦੱਸਿਆ ਨਹੀਂ ਜਾ ਸਕਦਾ ਕਿ ਖਬਰ ਦੇ ਵਿੱਚ ਕਿਹੜਾ ਇੱਕ ਮਤਲਬ ਵਹਿਸ਼ੀਆਨਾ ਤਰੀਕੇ ਦੇ ਨਾਲ ਜਿਹੜਾ ਕਤਲ ਕੀਤਾ ਜੀ ਉਸ ਦਾ।
ਜੀ ਬਿਲਕੁਲ ਬਿਲਕੁਲ ਭੁਪਿੰਦਰ, ਤੇ ਇਸੇ ਕਰਕੇ ਲਾਅ ਐਂਡ ਆਰਡਰ ਦੀ ਦੇਖੋ ਸਮੱਸਿਆ ਤਾਂ ਹੈ ਹੀ ਹੈ।
ਜੀ ਜੀ
ਇਹਦਾ ਮਤਲਬ ਜੇ ਕੋਈ ਗੋਲੀਆਂ ਚਲਾ ਰਿਹਾ ਏ, ਜੇ ਕੋਈ ਚੋਰੀਆਂ ਕਰ ਰਿਹਾ ਏ, ਜੇ ਕੋਈ ਸਨੈਚਿੰਗ ਕਰ ਰਿਹਾ ਏ, ਜੇ ਕੋਈ ਰੰਗਦਾਰੀਆਂ ਮੰਗ ਰਿਹਾ ਏ, ਤਾਂ ਉਹਨੂੰ ਇਹ ਲੱਗਦਾ ਵੀ ਡਰ ਨਹੀਂ ਹੈਗਾ।
ਜੀ
ਤੇ ਦੂਜੇ ਪਾਸੇ DIG Bhullar ਵਰਗੇ ਨੇ, ਜਿਨ੍ਹਾਂ ਦੇ ਹੁਣ ਪਤਾ ਲੱਗ ਰਿਹਾ ਕਿ ਕੈਨੇਡਾ 'ਚ ਵੀ ਫਲੈਟ ਨੇ, ਦੁਬਈ 'ਚ ਵੀ ਫਲੈਟ ਨੇ, 10 ਵਾਰੀ ਦੁਬਈ 'ਚ ਆਇਆ ਏ, ਲੁਧਿਆਣਾ ਦੇ ਵਿੱਚ ਵੱਡੇ ਸ਼ਹਿਰ ਦੇ ਵਿੱਚ 20 ਦੁਕਾਨਾਂ ਨੇ, ਹੋਰ ਪਤਾ ਨਹੀਂ ਕਿੱਥੇ ਕਿੱਥੇ ਪ੍ਰਾਪਰਟੀ ਹੈ। ਆਪਣੇ ਖਮਾਣੋ ਦੇ ਨਾਲ ਸਮਰਾਲਾ ਦੇ ਵਿੱਚ ਭੁੱਲਰ ਫਾਰਮ ਹੈ, 55 ਏਕੜ ਜ਼ਮੀਨ ਹੈ। ਹਾਲੇ ਤਾਂ ਨਿਕਲ ਰਹੀਆਂ ਨੇ ਚੀਜ਼ਾਂ, ਤੇ ਤੁਹਾਨੂੰ ਪਤਾ ਨਹੀਂ ਲੱਗਿਆ ਹੈਗਾ ਕਿ 10 ਵਾਰ ਤੁਹਾਡਾ DIG Dubai ਜਾ ਆਇਆ। ਦੁਬਈ ਕਰਦਾ ਕੀ ਹੈ ਪਤਾ ਨਾ ਸਾਰੇ ਨੂੰ, ਦੁਬਈ ਜਾ ਕੇ ਪੈਸੇ ਟਿਕਾਣੇ ਲਾਉਂਦੇ ਨੇ ਉੱਥੋਂ, ਕਿਉਂਕਿ ਉੱਥੋਂ ਪੁੱਛਿਆ ਨਹੀਂ ਜਾਂਦਾ ਹੈਗਾ ਕਿ ਤੁਹਾਡੇ ਕੋਲੇ ਸੋਰਸ ਆਫ ਮਨੀ ਕੀ ਹੈਗਾ।
ਜੀ।
ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਕਿਹਦੇ ਕਿਹਦੇ ਨਾਲ ਰਲਿਆ ਹੋਇਆ ਸੀਗਾ।
ਉਹ ਕਹਿੰਦੇ ਜੇ ਇਹਨਾਂ ਨੂੰ ਪੁੱਛ ਲਿਆ ਫਿਰ ਮਾਤਾ ਜੀ ਉਹਨੀ ਆਸਟ੍ਰੇਲੀਆ ਵੀ ਕਈ ਵਾਰੀ ਜਾ ਆਏ ਨਾ, ਫਿਰ ਉਹ ਦੱਸਣਾ ਪੈਣਾ ਕੀ ਕਰਨ ਗਏ ਨੇ।
ਬਿਲਕੁਲ ਭੁਪਿੰਦਰ, ਇਹ ਤਾਂ ਹੁਣ ਜਿਹੜਾ ਇੱਕ ਤਾਂ ਲੋਕ ਜਵਾਬ ਦੇਣਗੇ 2027 ਦੇ ਵਿੱਚ ਕਿ ਕੱਟੜ ਇਮਾਨਦਾਰ ਸਰਕਾਰ ਜਿਹੜੀ ਕਹਿੰਦੀ ਹੈ ਹੁਣ ਸਾਮ ਦਾਮ ਦੰਡ ਭੇਦ, ਤੇ ਦੂਜਾ 11 ਨਵੰਬਰ ਨੂੰ ਵੋਟਾਂ ਪੈਣੀਆਂ, 14 ਨੂੰ ਤਰਨਤਾਰਨ ਦਾ ਵੀ ਰਿਜ਼ਲਟ ਆ ਜਾਣਾ। ਤੇ ਇਸ ਵੇਲੇ ਜਿਹੜੀ ਕਿਉਂਕਿ ਜਿਹੜਾ ਆਪੋਜੀਸ਼ਨ ਦਾ ਰੋਲ ਹੈ ਉਹ ਵੀ ਕੋਈ ਬਹੁਤਾ ਆਪਾਂ ਕਹਿ ਸਕਦੇ ਹਾਂ ਕਿ ਐਕਟਿਵ ਜਾਂ ਪੋਜ਼ੀਟਿਵ ਵਾਲਾ ਹੈ ਨਹੀਂ।
ਜੀ
ਜਾਂ ਤਾਂ ਉਹਨਾਂ ਨੂੰ ਲੱਗਦਾ ਕਿ ਸਾਡੇ ਤੇ ਵੀ ਕੋਈ ਪਰਚਾ ਨਾ ਹੋ ਜਾਵੇ, ਜਾਂ ਉਹ ਵੀ ਫਿਰ ਜਿਵੇਂ ਕਹਿੰਦੇ ਹੁੰਦੇ ਆ ਕਿ ਕਾਣੇ ਨੇ, ਵਿਜੀਲੈਂਸ ਦਾ ਵੀ ਡਰ ਹੈ, ਫਿਰ ਵਿਜੀਲੈਂਸ ਤੋਂ ਬਾਅਦ ED ਦਾ ਵੀ ਡਰ ਹੈ। ਤੇ ਤੁਸੀਂ ਦੇਖਿਆ ਹੋਣਾ ਕਿ ਜਿਹੜੀ ਮੁੱਖ ਮੰਤਰੀ ਪੰਜਾਬ ਦੀ ਇੱਕ ਸੋ ਕਾਲਡ ਵੀਡੀਓ ਆਈ ਹੈਗੀ ਹੈ ਜਗਮਨ ਸਮਰਾ ਦੀ, ਉਹ ਵੀ ਹੁਣ ਕਹਿ ਰਿਹਾ ਕਿ ਮੇਰੇ ਸ਼ਰੀਕੇ ਤੱਕ, ਮੇਰੇ ਪਰਿਵਾਰ ਤੱਕ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਪਰਚੇ ਪਾਏ ਜਾ ਰਹੇ ਨੇ।
ਜੀ।
ਸੁਖਪਾਲ ਖਹਿਰਾ ਦੀ ਵੀ ਕੱਲ੍ਹ ਵੀਡੀਓ ਆਈ ਹੈ, ਉਹਨਾਂ ਨੇ ਵੀ ਕਿਹਾ ਹੈ ਕਿ ਠੀਕ ਹੈ ਜਗਮਨ ਸਮਰਾ ਨੇ ਗਲਤ ਕੀਤਾ ਹੋਣਾ, ਤੁਹਾਡੀ ਵੀਡੀਓ ਪਾਈ ਹੈ, ਜੋ ਵੀ ਹੈ ਉਹਦੇ ਤੇ ਕਾਰਵਾਈ ਕਰੋ, ਉਹਨਾਂ ਦੇ ਪਰਿਵਾਰ ਤੇ, ਉਹਨਾਂ ਦੇ ਗਾਂਹ ਸ਼ਰੀਕੇ ਤੇ, ਉਹਨਾਂ ਨੂੰ ਕਿਉਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਸੋ ਇਹ ਸਾਰੀਆਂ ਚੀਜ਼ਾਂ ਨੇ ਤੇ ਇਸ ਵੇਲੇ ਇਸ ਨੂੰ ਲੈ ਕੇ ਵੀ ਕਟਹਿਰੇ ਦੇ ਵਿੱਚ।
ਇਹ ਸੋਚਣ ਵਾਲਾ ਹੀ ਬਣਦਾ ਹੈ ਜਿਹੜੀ ਤੁਸੀਂ ਖਬਰ ਸਾਂਝੀ ਕੀਤੀ ਹੈ ਜੀ, ਵੀ ਉਹ ਠੀਕ ਹੈ ਜਗਮਨ ਸਮਰਾ, ਉਹਦੇ ਨਾਲ ਤੁਹਾਡੀ ਰੰਜਿਸ਼ ਹੈ, ਜੋ ਕੁਝ ਚੱਲ ਰਿਹਾ ਹੈਗਾ ਉਹ ਤੁਹਾਡੇ ਬਾਰੇ ਬੋਲਦਾ, ਤੁਸੀਂ ਬੋਲ ਦਿੰਦੇ ਹੋ, ਪਰ ਉਹ ਸ਼ਰੀਕੇ ਗਾਹਾਂ ਦੀ ਗਾਹਾਂ, ਚਾਚੇ ਤਾਇਆਂ ਦੇ ਗਾਹਾਂ ਦੇ, ਉਹਨਾਂ ਨੂੰ ਫਿਰ ਪੁਲਿਸ ਦਾ ਅਕਸ ਕਿੱਥੋਂ ਚੰਗਾ ਕਰ ਦੇਣਗੇ ਜੀ ਇਹ?
ਬਿਲਕੁਲ ਭੁਪਿੰਦਰ, ਇਹੀ ਤਾਂ ਸਵਾਲ ਹੈ ਕਿ ਤੁਸੀਂ ਸਿਸਟਮ ਨੂੰ ਯੂਜ਼ ਕਰਦੇ ਹੋ ਆਪਣੇ ਤਰੀਕੇ ਦੇ ਨਾਲ, ਤੇ ਭੰਡਦੇ ਤੁਸੀਂ ਦੂਜਿਆਂ ਨੂੰ।
ਫਿਰ ਫਰਕ ਕੀ ਰਹਿ ਗਿਆ ਜੇ ਬਲਵਿੰਦਰ ਜਟਾਣਾ ਹੋਣੀ ਜੇ ਇਹ ਜਿਹੜਾ ਇਹ ਕਹਿੰਦੇ ਨੇ ਇਹਨਾਂ ਦੇ ਮੁਤਾਬਕ ਵੀ ਉਹ ਅੱਤਵਾਦੀ ਸੀ, ਉਹ ਸੀਗੇ, ਫੇਰ ਤਾਂ ਜਿਵੇਂ ਉਹਨਾਂ ਦੇ ਪਰਿਵਾਰ ਨੂੰ ਤੁਸੀਂ ਇਹ ਦਿੱਤੇ ਗਏ, ਜਿਵੇਂ ਹੁਣ ਫਿਰ ਉਦੋਂ ਦੇ ਸਮੇਂ ਔਰ ਹੁਣ ਦੇ ਵਿੱਚ ਫਰਕ ਤਾਂ ਕੁਝ ਨਹੀਂ ਰਹਿ ਜਾਣਾ ਜੇ ਕੱਲ੍ਹ ਨੂੰ ਕੁਝ ਇਦਾਂ ਦਾ ਹੋ ਜਾਂਦਾ।
ਹਾਂ ਬਿਲਕੁਲ, ਬਸ ਰੂਪ ਹੀ ਬਦਲਿਆ ਹੈ ਕਿ ਉਦੋਂ ਰੂਪ ਹੋਰ ਸੀਗਾ, ਹੁਣ ਰੂਪ ਜਿਹੜਾ ਇਹ ਹੋਰ ਹੈਗਾ ਏ।
ਜੀ
ਦੇਖੋ ਕਾਨੂੰਨ ਦਾ ਰਾਜ ਹੋਣਾ ਚਾਹੀਦਾ ਹੈ, ਜਿਹੜੀ ਨਾਗਰਿਕਾਂ ਦੀ ਆਪਾਂ ਗੱਲ ਕਰਦੇ ਹਾਂ ਉਹ ਹੋਣੀ ਚਾਹੀਦੀ ਹੈ ਕਿ ਦੇਸ਼ ਦਾ ਨਾਗਰਿਕ ਹੈ, ਨਾਗਰਿਕ ਦੇ ਅਧਿਕਾਰ ਨੇ, ਕਾਨੂੰਨ ਮੁਤਾਬਕ ਬਰਾਬਰ ਨੇ, ਪਰ ਅਜਿਹਾ ਹੁੰਦਾ ਨਹੀਂ ਹੈਗਾ।
ਜੀ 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 ਜੀ। ਸੋ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ।